ਕਿ ਨਹੀਂ ਹੋਣਾ? ਇੱਕ ਪਾਸੇ ਭੈਣ ਕੁਮਾਰੀ ਮਾਇਆਵਤੀ ਦਾ ਰਾਜ ਹੈ, ਜਿਹੜੀ ਨੇ ਬਹੁਜਨ ਸਮਾਜ ਨੂੰ ਮਾਣ ਸਨਮਾਨ ਨਹੀਂ ਦਿੱਤਾ, ਨਾਲ ਦੀ ਨਾਲ ਬਹੁਜਨ ਸਮਾਜ ਦੇ ਮਹਾਪੁਰਸ਼ਾਂ ਨੂੰ ਵੀ ਮਾਣ ਸਨਮਾਨ ਦਿੱਤਾ। ਗੁਰੂ ਰਵਿਦਾਸ ਮਹਾਰਾਜ ਨੂੰ ਪੂਰੀ ਦੁਨੀਆ ਮੰਨਦੀ ਆ, ਅੱਜ ਤੱਕ ਮਾਣ ਸਨਮਾਨ ਕਿਸੇ ਸਰਕਾਰ ਨੇ ਨਹੀਂ ਦਿੱਤਾ। ਜਦੋਂ ਜ਼ਿਲ੍ਹਾ ਬਣਾਉਣ ਦੀ ਗੱਲ ਆਈ ਪੂਰੇ ਭਾਰਤ ਦੇ ਵਿੱਚ, ਭੈਣ ਕੁਮਾਰੀ ਮਾਇਆਵਤੀ ਜੀ ਨੇ ਗੁਰੂ ਰਵਿਦਾਸ ਨਗਰ ਜ਼ਿਲ੍ਹਾ ਬਣਾਇਆ। ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਅੰਬੇਡਕਰ ਨਗਰ ਜ਼ਿਲ੍ਹਾ ਬਣਾਇਆ, ਜੋਤੀਬਾ ਫੂਲੇ ਨਗਰ ਜ਼ਿਲ੍ਹਾ ਬਣਾਇਆ, ਗੌਤਮ ਬੁੱਧਾ ਨਗਰ ਜ਼ਿਲ੍ਹਾ ਬਣਾਇਆ। ਆ ਤੁਸੀਂ ਖੁਰਾਲਗੜ੍ਹ ਸਾਹਿਬ ਜਾਂਦੇ ਆ, ਗੁਰੂ ਰਵਿਦਾਸ ਮਹਾਰਾਜ ਨੂੰ ਨਮਨ ਹੋਣ ਜਾਂਦੇ ਆ, ਅੱਜ ਤੱਕ ਵੀ ਸੜਕਾਂ ਨਹੀਂ ਬਣੀਆਂ ਉੱਥੋਂ ਦੀਆਂ, ਨਾ ਕਾਂਗਰਸ ਨੇ ਬਣਾਈਆਂ, ਨਾ ਝਾੜੂ ਵਾਲਿਆਂ ਨੇ ਬਣਾਈਆਂ। ਅੱਜ ਵੀ ਜਦੋਂ ਸੰਗਤ ਜਾਂਦੀ ਆ, ਕਦੇ ਟਰੱਕ ਪਲਟ ਗਿਆ, ਕਦੇ ਟਰਾਲੀ ਤੇ ਕਦੇ ਪਿਕਅਪ ਖੱਡ ਵਿੱਚ ਡਿੱਗ ਪਈ। ਐਸ ਸਾਲ ਚੌਦਾਂ ਰਵਿਦਾਸੀਏ ਮਰੇ, ਪਿਛਲੇ ਸਾਲ ਅਠਾਰਾਂ ਰਵਿਦਾਸੀਏ ਮਰੇ। ਸਰਕਾਰ ਨੇ ਦੁੱਕੀ ਦਾ ਵੀ ਦੁੱਕੀ ਦਾ ਵੀ ਗਰੀਬਾਂ ਨੂੰ ਸਹਿਯੋਗ ਨਹੀਂ ਕੀਤਾ। ਸਰਕਾਰ ਡਰਾਮਾ ਕਰਦੀ ਆ, ਜਦ ਬਾਕੀ ਬਾਕੀਆਂ ਦੇ ਲਈ ਇੱਕ ਇੱਕ ਕਰੋੜ ਦਾ ਚੈੱਕ ਲੈ ਕੇ ਘਰ ਪੁੱਜ ਸਕਦੀ ਆ, ਤਾਂ ਗੁਰੂ ਰਵਿਦਾਸ ਨੂੰ ਮੰਨਣ ਵਾਲਿਆਂ ਦੇ ਇੱਕ ਦੁੱਕੀ ਵੀ ਲੈ ਕੇ ਪੁੱਜਦੀ ਨਹੀਂ। ਦਸ਼ਮੇਸ਼ ਪਿਤਾ ਦੇ ਦਰ ਨੂੰ ਸੜਕ ਜਾਂਦੀ ਆ, ਬੰਗਾ ਗੜ੍ਹ ਸ਼ੰਕਰ ਪੋਜੇਵਾਲ ਝੱਜ ਚੌਕ ਤੇ ਅਨੰਦਪੁਰ ਸਾਹਿਬ, ਅੱਜ ਤੱਕ ਵੀ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਵੀ ਬਣਾਈ ਨਾ। ਪੰਥ ਦੇ ਠੇਕੇਦਾਰਾਂ ਦੀਆਂ ਸਰਕਾਰਾਂ ਰਹੀਆਂ, ਲੇਕਿਨ ਪੰਥ ਦੇ ਪਿਤਾ ਦਸ਼ਮੇਸ਼ ਪਿਤਾ ਦੀ ਵੀ ਸੜਕ ਨਾ ਬਣੀ ਨਾ ਕਰੋ। ਇਸੇ ਤਰ੍ਹਾਂ ਸਤਿਕਾਰਯੋਗ ਸਾਥੀਓ, ਪਿੰਡ ਪਿੰਡ ਨਰੇਗਾ ਮਜ਼ਦੂਰ ਹੈ, ਨਰੇਗਾ ਮਜ਼ਦੂਰ ਸੌ ਦਿਨ ਦਾ ਰੁਜ਼ਗਾਰ ਸਰਕਾਰ ਦਿੰਦੀ ਆ। ਪਿਛਲੇ ਵੀਹ ਸਾਲਾਂ ਤੋਂ ਦਿਨ ਦਿਨ ਦੇਣ ਦਾ ਡਰਾਮਾ ਕਰਦੀ ਆ। ਇਹ ਸੌ ਦਿਨ ਤਿੰਨ ਸੌ ਪੈਂਹਠ ਦਿਨ ਕਿਉਂ ਨਹੀਂ ਕੀਤੇ ਗਏ ਮਜ਼ਦੂਰ ਦੇ? ਮਜ਼ਦੂਰ ਨੂੰ ਦਿਹਾੜੀ ਮਿਲਦੀ ਢਾਈ ਸੌ, ਤਿੰਨ ਸੌ, ਤਿੰਨ ਸੌ ਵੀ ਪੂਰੀ ਨਹੀਂ ਮਿਲਦੀ। ਨਰੇਗਾ ਮਜ਼ਦੂਰ ਦੀ ਦਿਹਾੜੀ ਪੰਜ ਸੌ ਸੱਤ ਸੌ ਅੱਜ ਤੱਕ ਵੀ ਸਰਕਾਰ ਕਰ ਨਾ ਸਕੀ। ਸਰਕਾਰ ਨਰੇਗਾ ਮਜ਼ਦੂਰ ਤੇ ਕੈਮਰਾ ਲਾ ਕੇ ਬੈਠੀ ਆ, ਕੈਮਰਾ ਲੱਗਦਾ ਮਜ਼ਦੂਰ ਜਿਹੜਾ ਲੰਬਾ ਲੈ ਕੇ ਬੈਠਾ, ਖੁਰਪਾ ਲੈ ਕੇ ਬੈਠਾ, ਟੋਕਰਾ ਗੰਦ ਦਾ ਲੈ ਕੇ ਬੈਠਾ। ਸਰਕਾਰ ਨੇ ਕੈਮਰਾ ਲਾਇਆ ਉਹਦੇ ਤੇ, ਸਰਕਾਰ ਨੇ ਕੈਮਰਾ ਲਾਇਆ, ਮਜ਼ਦੂਰ ਤੇ ਲਾਇਆ। ਇਸ ਦੇਸ਼ ਤੇ ਟਾਟਾ ਅੰਬਾਨੀ ਨੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਤੇ ਚੰਦੂ ਮਾਜਰੇ ਨੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਤੇ ਸਿੰਗਲੇ ਨੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਤੇ ਮਾਲਵੇ ਦੇ ਕੰਗ ਤੇ ਕੈਮਰਾ ਨਹੀਂ ਲਾਇਆ, ਲੇਕਿਨ ਮਜ਼ਦੂਰ ਤੇ ਕੈਮਰਾ ਲਾਇਆ। ਕਰੂਰਾ ਕਰਨ ਲਈ ਵੀ ਮਜ਼ਦੂਰ ਤੇ ਕੈਮਰਾ ਲਾਤਾ। ਇਸ ਤੋਂ ਵੱਡਾ ਮਾੜਾ ਦਿਨ ਮਜ਼ਦੂਰਾਂ ਲਈ ਕਿਆ ਹੋ ਸਕਦਾ?
ਸੁਣਿਆ ਕਿ ਬੰਦੀ ਸਿੱਖਾਂ ਦੀ ਰਿਹਾਈ ਭੈਣ ਕੁਮਾਰੀ ਮਾਇਆਵਤੀ ਦਾ ਰਾਜ ਸੀ ਉੱਤਰ ਪ੍ਰਦੇਸ਼ ਦੇ ਵਿੱਚ, ਜਿਹੜਾ ਸਜ਼ਾ ਪੂਰੀ ਕਰ ਚੁੱਕੇ ਤਿੰਨ ਕੈਦੀ ਬੰਦੀ ਸਿੱਖਾਂ ਦੇ ਭੈਣ ਮਾਇਆਵਤੀ ਦੇ ਹੁਕਮਾਂ ਨਾਲ ਛੱਡੇ ਗਏ ਸੀ, ਉਹਨਾਂ ਦੇ ਵਿੱਚ ਦਾ ਨਾਮ ਸੀ ਸੋਮਨਾਥ ਸਿੰਘ। ਔਰ ਅੱਜ ਵੀ ਉਹ ਜਿੰਦਾ ਆ। ਜਦੋਂ ਬਸਪਾ ਵਿਧਾਇਕ ਨੇ ਵਿਧਾਨ ਸਭਾ ਵਿੱਚ ਉਹ ਗੱਲ ਰੱਖੀ, ਉਹ ਸੋਮਨਾਥ ਸਿੰਘ ਬੰਦੀ ਸਿੰਘ ਜਿਹੜਾ ਭੈਣ ਮਾਇਆਵਤੀ ਦੇ ਦਸਤਖਤਾਂ ਨਾਲ ਛੁੱਟਿਆ ਸੀ, ਉਹ ਐਮਐਲਏ ਡਾਕਟਰ ਨਛੱਤਰਪਾਲ ਨਾਲ ਮੁਲਾਕਾਤ ਕਰਕੇ ਗਿਆ। Punjab ਦੇ ਵਿੱਚ ਜੇ ਕੋਈ ਪੰਥ ਦੀ ਗੱਲ ਕਰ ਸਕਦਾ, ਜੇ ਦਲਿਤ ਰਹਿਬਰ ਗੁਰੂਆਂ ਮਹਾਂਪੁਰਸ਼ਾਂ ਦੀ ਕੋਈ ਗੱਲ ਕਰ ਸਕਦਾ, ਗਰੀਬ ਵਿਦਿਆਰਥੀਆਂ ਦੀ ਕੋਈ ਗੱਲ ਕਰ ਸਕਦਾ, ਤਾਂ ਬਹੁਜਨ ਸਮਾਜ ਪਾਰਟੀ ਕਰ ਸਕਦੀ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਪੰਜ ਸਾਲ ਪੰਜ ਲੱਖ ਬੱਚਾ ਪੜ੍ਹਦਾ ਸੀ। ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ, ਅੱਜ ਘਟ ਕੇ ਇੱਕ ਲੱਖ ਬੱਚਾ ਰਹਿ ਗਿਆ। ਡਿਗਰੀਆਂ ਰੋਕੀਆਂ ਜਾਂਦੀਆਂ, ਛਡਾਉਣ ਦੀ ਲੜਾਈ ਜਾਂਦੀ। ਦਾਖਲਾ ਗਰੀਬ ਵਿਦਿਆਰਥੀਆਂ ਦਾ ਹੋਵੇ, ਲੜਾਈ ਹਾਕੀ ਵਾਲਿਆਂ ਨੂੰ ਲੜਨੀ ਪੈਂਦੀ ਆ। ਇਹ ਵੱਡੇ ਚੋਰਾਂ ਵਰਗੇ ਤੇ ਲੱਭਦੇ ਨਹੀਂ। ਸਤਿਕਾਰਯੋਗ ਪੰਜਾਬੀਓ, Punjab ਦਾ ਖਜ਼ਾਨਾ ਜਾ ਰਿਹਾ ਦੂਜੇ ਸੂਬਿਆਂ ਦੇ ਵਿੱਚ। ਏਅਰਪੋਰਟ ਸਾਰਾ Punjab ਸਾਡਾ ਦਿਹਾੜੀ ਕਰਨ ਜਾਂਦਾ, ਕੋਈ ਦੁਬਈ ਜਾਂਦਾ, ਕੋਈ ਮਸਕਟ, ਕੋਈ ਇੰਗਲੈਂਡ, ਅਮਰੀਕਾ, ਯੂਰਪ। Punjab ਦੇ ਵਿਦਿਆਰਥੀ ਪੜ੍ਹਨ ਜਾਂਦੇ ਆ। ਕਰੋੜਾਂ ਰੁਪਈਏ ਦਾ ਪੈਟਰੋਲ ਪੰਜਾਬੀਆਂ ਦਾ ਟੈਕਸੀਆਂ ਔਰ ਤੇਲਾਂ 'ਚ ਫੂਕਿਆ ਜਾ ਰਿਹਾ। ਕਰੋੜਾਂ ਰੁਪਈਆ ਦਾ ਪੰਜਾਬੀਆਂ ਦਾ ਟੋਲ ਟੈਕਸ ਨਾਲ ਦੇ ਸੂਬਿਆਂ ਦੇ ਵਿੱਚ ਜਾ ਰਿਹਾ। ਕਰੋੜਾਂ ਰੁਪਈਆ ਦੀ ਪਾਰਕਿੰਗ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਜਾ ਰਹੀ। ਮਾਂ ਮਾਂ ਪਿਓ ਬੱਚੇ ਨੂੰ ਛੱਡਦੇ ਆ, ਰੋਂਦੇ ਆ, ਜੱਫੀਆਂ ਪਾਉਂਦੇ ਏਅਰਪੋਰਟ ਟਰਮੀਨਲ ਤਿੰਨ। ਟਰਮੀਨਲ ਤਿੰਨ ਤੇ ਮੇਲਾ ਕਿਹੜਾ ਨਾ ਲੱਗਦਾ? ਜਿਹੜੇ ਸੂਬੇ ਦੇ ਲੋਕ ਹੁੰਦੇ ਆ, ਉਹ ਲੋਕਾਂ ਉੱਤੇ ਪੱਗਾਂ ਚੁੰਨੀਆਂ ਰੋਂਦੀਆਂ ਹੁੰਦੀਆਂ, ਪੱਗਾਂ ਚੁੰਨੀਆਂ ਧੀ ਪੁੱਤ ਨੂੰ ਜੱਫੀਆਂ ਪਾ ਕੇ ਕਰਾਵੇ ਰੋਂਦੀਆਂ ਹੁੰਦੀਆਂ। ਕਿਸੇ ਨੇ ਪੰਜਾਬੀਆਂ ਦੀ ਬਾਂਹ ਨਾ ਫੜੀ। ਅੱਜ ਮੌਕਾ ਆ, ਅਸੀਂ ਆਪਣਾ ਆਪਣੇ Punjab ਦੇ ਲੋਕਾਂ ਦੀ ਅਸਲੀ ਨੁਮਾਇੰਦਗੀ ਕਰਨ ਲਈ ਬਹੁਜਨ ਸਮਾਜ ਪਾਰਟੀ ਨੂੰ ਤਕੜਾ ਕਰੀਏ। ਇਹ ਮੋਹਾਲੀ ਏਅਰਪੋਰਟ ਨੂੰ ਇੰਟਰਨੈਸ਼ਨਲ ਏਅਰਪੋਰਟ ਬਣਾ ਦਿਆਂਗੇ। ਜਦੋਂ ਵਾਪਸ ਮੁੜੇ ਦਿੱਲੀ ਤੋਂ, ਕਰੋੜਾਂ ਪੰਜਾਬੀਆਂ ਦੇ ਡਾਕਾ ਵੱਜਦਾ ਪੁਲਿਸ ਢਾਬਿਆਂ ਦੇ ਉੱਤੇ। ਉਹ ਢਾਬੇ ਤੁਹਾਡੇ ਖੁੱਲਣਗੇ। ਆਹ ਢਾਬਾ, ਆਹ ਲੰਗੜੋਲੇ ਵਾਲਿਆਂ ਦਾ ਢਾਬਾ, ਆਹ ਗਾਹੋਂ ਵਾਲਿਆਂ ਦਾ ਢਾਬਾ, ਆਹ ਗੜੇ ਵਾਲਿਆਂ ਦਾ ਢਾਬਾ, ਆਹ ਰੋਪੜ ਵਾਲਿਆਂ ਦਾ ਢਾਬਾ। ਇਹ ਢਾਬੇ ਕਰੋੜਾਂ ਦਾ ਤੁਹਾਡੀ ਜੇਬ ਵਿੱਚ ਆਉਣਗੇ। ਬਸ ਤੁਹਾਨੂੰ ਚੱਜ ਦੇ ਚੱਜ ਦੇ ਮੈਂਬਰ ਕਰਨੇ ਵਾਲੇ ਬਹੁਜਨ ਸਮਾਜ ਪਾਰਟੀ ਦੇ ਜੋ ਉਮੀਦਵਾਰ ਖੜੇ ਕੀਤੇ, ਉਹ ਤੁਹਾਡੇ ਹੱਕ ਦੀ ਗੱਲ ਕਰ ਸਕਦੇ ਆ। ਅੱਜ ਦੇ ਦਿਨ ਮੈਂ ਤੁਹਾਨੂੰ ਕਹਿਣਾ ਚਾਹਨਾ, ਜਿੱਦਾਂ ਦਲਿਤ ਪਛੜੇ ਵਰਗਾਂ ਨੂੰ Punjab 'ਚ ਕੁਚਲਿਆ ਜਾ ਰਿਹਾ, ਝਾੜੂ ਵਾਲਿਆਂ ਦੀ ਸਰਕਾਰ ਆਈ, ਪੱਚੀ ਮਹੀਨੇ ਹੋ ਗਏ, ਦਲਿਤ ਤੇ ਜ਼ੁਲਮ ਹੁੰਦਾ ਉਹ ਪੁਲਿਸ ਥਾਣੇ ਜਾਂਦਾ, ਦਲਿਤ ਤੇ ਜ਼ੁਲਮ ਹੁੰਦਾ ਉਹ ਪੁਲਿਸ ਥਾਣੇ ਜਾਂਦਾ, ਪੁਲਿਸ ਸੁਣਵਾਈ ਨਹੀਂ ਕਰਦੀ ਤਾਂ ਅਨੁਸੂਚਿਤ ਜਾਤੀਆਂ ਦੇ ਲੋਕ ਐਸਸੀ ਕਮਿਸ਼ਨ। ਲੇਕਿਨ Punjab ਦੇ ਵਿੱਚ ਭਗਵੰਤ ਜਿਹੜਾ ਮਾਸਟਰ ਦੀਆਂ ਗੱਲਾਂ ਕਰਦਾ ਹੈ ਤੇ ਸਾਡੇ ਵਾਲੇ ਸੌਂਦੇ ਆ, ਸਾਡੇ ਵਾਲੇ ਸੌਂਦੇ ਆ। ਭਗਵੰਤ ਮਾਨ ਦੀ ਝਾੜੂ ਪਾਰਟੀ ਨੇ ਪਿਛਲੇ ਪੱਚੀ ਮਹੀਨਿਆਂ ਚ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ। ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਆਇਆ। ਦਸ ਮੈਂਬਰ ਹੁੰਦੇ ਸੀ ਚੇਅਰਮੈਨੀ ਦੇ ਕਮਿਸ਼ਨ ਦੇ, ਘਟਾ ਕੇ ਪੰਜ ਕਰ ਦਿੱਤੇ। ਛੇ ਸਾਲ ਦੀ ਟਰਮ ਹੁੰਦੀ ਸੀ, ਘਟਾ ਕੇ ਤਿੰਨ ਸਾਲ ਦੀ ਕਰ ਦਿੱਤੀ। ਪੱਚੀਆਂ ਸਾਲਾਂ ਦੇ ਵਿੱਚ ਐਸਸੀ ਕਮਿਸ਼ਨ ਦਾ ਨਾ ਪੰਜਾਬ ਚੇਅਰਮੈਨ ਲੱਭਦਾ, ਨਾ ਕੋਈ ਮੈਂਬਰ ਲੱਭਦਾ। Punjab ਦੇ ਦਲਿਤਾਂ ਤੇ ਪਛੜੇ ਵਰਗਾਂ ਨੂੰ ਝਾੜੂ ਤੇ ਕਾਂਗਰਸ ਦੀ ਸਰਕਾਰ ਕੁਚਲ ਕੇ ਰੱਖਣਾ ਚਾਹੁੰਦੀ ਹੈ, ਦਬਾ ਕੇ ਰੱਖਣਾ ਚਾਹੁੰਦੀ ਆ। ਬਹੁਜਨ ਸਮਾਜ ਪਾਰਟੀ ਕਾਂਗਰਸ ਤੇ ਝਾੜੂ ਵਾਲੇ ਦੇ ਹਿੱਕ ਵਿੱਚ ਵੱਜਣਾ ਚਾਹੁੰਦੀ ਆ। ਦੱਸੋ ਕਿਆ ਫੈਸਲਾ ਤੁਹਾਡਾ? ਕਾਂਗਰਸ, ਕਾਂਗਰਸ, ਤੁਸੀਂ ਦੇਖਿਆ ਦਲਿਤਾਂ ਨੂੰ ਛੱਡੋ, ਪਛੜਿਆਂ ਨੂੰ ਛੱਡੋ, ਇਹ ਤਾਂ ਬਜ਼ੁਰਗਾਂ ਦੀ ਵਾਸ਼ਨ ਤੇ ਗਾਲੀ ਗਲੋਚ ਕਰਨ ਤੋਂ ਹਟਦੇ ਨਹੀਂ।
ਲਿਓ ਕੱਢ ਦਵਾਂ ਲਾਈਵ।
ਤੁਸੀਂ ਦੇਖਿਆ ਜਲੰਧਰ ਵਿੱਚ ਕਾਂਗਰਸ ਸੱਤਰ ਸਾਲ ਦੀ ਬਜ਼ੁਰਗ ਦੀ ਠੋਡੀ ਨੂੰ ਹੱਥ ਲਾਉਂਦਾ ਹੈ। ਜਿਹਦੇ ਠੋਡੀ ਹੱਥ ਲਾਉਣਾ ਸੀ, ਉਹਦੇ ਠੋਡੀ ਨੂੰ ਹੱਥ ਲਾ ਕੇ ਪਤਾ ਨਹੀਂ ਕੀ ਲੱਭਣ ਡਿਆ ਆ। ਇਸ ਕਰਕੇ ਕਾਂਗਰਸ ਨੂੰ ਜੇ ਚਾਹੁੰਦੇ ਆ Punjab 'ਚ ਹਰਾਉਣਾ, ਜੇ ਝਾੜੂ ਨੂੰ ਚਾਹੁੰਦੇ ਆ Punjab 'ਚ ਹਰਾਉਣਾ, ਤਾਂ ਸਾਨੂੰ ਆਪਣੇ ਹੱਥੀ ਨੂੰ ਇੱਕ ਇੱਕ ਵੋਟ ਕਰਨਾ ਭਾਵੇਂ ਤਕੜਾ ਕਰਨਾ ਪਏ। ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀ, ਆਪ ਵਾਲੇ ਪੱਚੀ ਤੇ ਆ ਜਾਓ, ਅੱਜ ਪੰਜ ਦੇ ਬਚੇ ਆ। ਦੱਸੋ ਕਿਉਂ ਫੈਸਲਾ ਤੁਹਾਡਾ? ਪਿੰਡ ਪਿੰਡ, ਗਲੀ ਗਲੀ ਕੱਲ ਲੈ ਕੇ ਜਾਵਾਂਗੇ। ਕਿਹੜੀ? ਜੇ ਜਿੱਤੂਗਾ ਤੇ ਜਿੱਤੂਗਾ, ਜਿੱਤੂਗਾ ਤੇ ਜਿੱਤੂਗਾ। ਹਾਥੀ Punjab ਦੇ ਵਿੱਚ ਦੋਏ ਪੈਰ ਚੱਕ ਕੇ ਫੌਜ ਉੱਪਰ ਨੂੰ ਚੱਕ ਕੇ ਐਲਾਨ ਰਿਹਾ। ਤੁਹਾਡੀ ਫੌਜ ਹਾਥੀ ਦੇ ਮਗਰ ਬੱਚਾ ਬੱਚਾ ਭੀਮ ਦਾ, ਕਾਂਸ਼ੀ ਰਾਮ ਕੀ ਟੀਮ ਦਾ। ਧੰਨਵਾਦ। ਜੈ ਭੀਮ, ਜੈ ਭੀਮ, ਜੈ ਬੋਲੇ ਸੋ।
सम्मानित साथियों, आदरणीय बहन कुमारी मायावती जी चंडीगढ़ से उड़ान भर चुकी है और चंद मिनटों में पाँच सात दस मिनट ही आपके बीच में पहुंचने वाली है। सम्मानित साथियों, और मैं सभी से आग्रह करता हूँ, मैं बार बार ये निवेदन करता हूँ आप लोगों से कि आप लोग व्यवस्था का ध्यान रखेंगे और जो मंच पर उपस्थित हैं, जब घंटी।